ਮਾਲਕ ਕਹਿੰਦੇ ਅਸੀਂ ਘਰ ਵੇਚਣਾ ਤਾਂ ਨਹੀਂ ਸੀਗਾ, ਪਰ ਕਈ ਮਜਬੂਰੀਆਂ ਆ ਕੇ ਪੈ ਗਈਆਂ, ਤਾਂ ਕਰਕੇ ਘਰ ਜਲਦੀ ਤੋਂ ਜਲਦੀ ਵੇਚਣਾ ਤੇ ਜਮਾ ਸਸਤਾ ਵੇਚਣਾ। ਇੱਕ ਵਾਰੀ ਰੇਟ ਜਿਹੜਾ ਮਾਲਕ ਨੇ ਕੀਤਾਗਾ 3 ਲੱਖ ਰੁਪਈਆ ਕਿਹਾਗਾ, ਬਾਕੀ ਤੁਸੀਂ ਮਾਲਕ ਨਾਲ ਆਪ ਹੀ ਗੱਲ ਕਰ ਲਿਓ। ਘਰ ਦੀ ਆਪਾਂ ਸਾਰੀ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਆਪਣੇ WhatsApp number ਤੇ ਭੇਜੋ, ਫਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ, ਚਾਹੇ ਤੁਸੀਂ ਜਿੱਥੋਂ ਵੀ ਦੇਖ ਰਹੇ ਹੋ ਜੀ। ਅੱਜ ਆਪਾਂ ਤੁਹਾਡੇ ਖਾਤਰ ਬਹੁਤ ਸੋਹਣੀ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਆ ਜਿਹੜੀ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ, ਪਹਿਲਾਂ ਤਾਂ ਇਹਦੇ ਵਿੱਚ ਤੁਸੀਂ ਇੱਕ ਕੋਠੀ ਦੇਖ ਰਹੇ ਹੋ ਜੀ। ਆਹ ਕੋਠੀ ਬਹੁਤ ਸੋਹਣੀ ਬਣੀ ਹੋਈ ਹੈ ਤੇ ਪੂਰੀ ਵੀਡੀਓ 'ਚ ਕੱਲੀ ਕੱਲੀ ਆਪਾਂ ਗੱਲਬਾਤ ਕਰਾਂਗੇ। ਇਸ ਕੋਠੀ ਤੋਂ ਇਲਾਵਾ ਤੁਹਾਨੂੰ ਇੱਕ ਜਮਾਂ ਸਸਤਾ ਘਰ ਦੇਖਣ ਨੂੰ ਮਿਲ ਜੂਗਾ, ਉਹਦਾ ਰੇਟ ਹੈ ਜੀ 3 ਲੱਖ ਰੁਪਈਆ। ਇਹ ਜਿਹੜੀ ਤੁਸੀਂ ਕੋਠੀ ਦੇਖ ਰਹੇ ਹੋ ਜੀ, ਇਹਦਾ ਰੇਟ, ਇਹਦੀ ਜਗ੍ਹਾ ਤੇ ਲੋਕੇਸ਼ਨ ਸਾਰਾ ਕੁਝ ਅਲੱਗ ਹੈ ਜੀ। ਤੇ ਜਿਹੜਾ ਨੰਬਰ 2 ਤੇ ਆਪਾਂ ਘਰ ਦੇਖਾਂਗੇ 3 ਲੱਖ ਦਾ, ਉਹਦੀ ਆਪਾਂ ਅੱਗੇ ਗੱਲ ਕਰਾਂਗੇ। ਤੇ ਆਹ ਜਿਹੜਾ ਘਰ ਤੁਸੀਂ ਦੇਖ ਰਹੇ ਹੋ ਜੀ, ਇਹਦੀ ਆਪਾਂ ਥਾਂ ਦੀ ਗੱਲ ਕਰੀਏ ਤਾਂ ਮਾਲਕ ਨੇ 6 ਮਰਲੇ ਥਾਂ ਦੱਸੀ ਹੈ ਜੀ। 6 ਮਰਲੇ ਥਾਂ ਇਹ, ਤੇ ਇਹਦੇ ਵਿੱਚ ਆਪਾਂ ਨੂੰ 2 ਬੈੱਡਰੂਮ ਸੈੱਟ ਦੇਖਣ ਨੂੰ ਮਿਲ ਜਾਣਗੇ, ਟੋਟਲ 3 ਬਾਥਰੂਮ ਦੇਖਣ ਨੂੰ ਮਿਲ ਜਾਣਗੇ, ਇੱਕ ਸਟੋਰ ਏਰੀਆ ਤੇ ਇੱਕ ਆਪਾਂ ਨੂੰ ਰਸੋਈ 'ਚ। ਤੇ ਗਲੀ ਵਧੀਆ ਲੱਗਦੀ ਹੈ ਜੀ, ਖੁੱਲੀ ਡੁੱਲੀ ਗਲੀ ਲੱਗਦੀ ਹੈ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਤੇ ਅੰਦਰ ਆਪਾਂ ਪਹੁੰਚ ਗਏ ਜੀ, ਤੁਸੀਂ ਚੈੱਕ ਕਰੋ ਪਹਿਲਾਂ ਤਾਂ ਲੋਬੀ ਖੁੱਲੀ ਡੁੱਲੀ ਆਪਾਂ ਨੂੰ ਪੂਰੀ ਵਧੀਆ ਲੋਬੀ ਦੇਖਣ ਨੂੰ ਮਿਲ ਜੂਗੀ। ਜਿਹੜੇ ਕਮਰੇ ਬਣੇ ਹੋਏ ਨੇ ਬਹੁਤ ਵਧੀਆ ਸੋਹਣੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਕਮਰੇ ਤੋਂ ਪਹਿਲਾਂ ਜਿਹੜੀ ਰਸੋਈ ਇਹਨਾਂ ਨੇ ਬਣਾ ਕੇ ਦਿਖਾਈ ਹੈ ਜੀ ਵੀਡੀਓ 'ਚ, ਉਹ ਤੁਸੀਂ ਦੇਖੋ ਜੀ। ਵੀਡੀਓ 'ਚ ਹਰ ਇੱਕ ਚੀਜ਼ ਇਹਨਾਂ ਨੇ ਦਿਖਾਈ ਹੈ। ਉੱਪਰੋਂ ਛੱਤ ਦੇਖ ਲਓ ਜੀ, ਰਸੋਈ ਦੀ ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੈ, ਸੈਲਫ ਤੋਂ ਲੈ ਕੇ ਟੂਟੀਆਂ ਦਾ ਕੰਮ ਤੁਸੀਂ ਚੈੱਕ ਕਰੋ, ਟਾਈਲਾਂ ਦਾ ਕੰਮ ਚੈੱਕ ਕਰੋ, ਬਾਕੀ ਜੋੜੀਆਂ, ਗੇਟ, ਪੱਲੇ ਜਿਹੜੇ ਲੱਗੇ ਹੋਏ ਨੇ ਉਹ ਤੁਸੀਂ ਦੇਖੋ ਜੀ। ਤੇ ਬੈੱਡਰੂਮ ਤੁਸੀਂ ਚੈੱਕ ਕਰੋ, ਕਮਰੇ ਦੇ ਅੰਦਰ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ, ਪੂਰਾ ਸੋਹਣਾ ਕਮਰਾ ਇਹਨਾਂ ਨੇ ਬਣਾਇਆ ਹੋਇਆ ਸੀ। ਤੁਸੀਂ ਆਪ ਸਾਰਾ ਕੁਝ ਦੇਖ ਰਹੇ ਹੋ, ਛੱਤ ਚੈੱਕ ਕਰ ਲਓ ਜੀ। ਤੇ ਕਮਰੇ ਦੀਆਂ ਕੰਧਾਂ ਤੇ ਜਿਹੜਾ ਰੰਗ ਹੋਇਆ ਤੁਸੀਂ ਉਹ ਚੈੱਕ ਕਰੋ, ਥੱਲੇ ਜਿਹੜੀਆਂ ਟਾਈਲਾਂ ਲੱਗੀਆਂ ਹੋਈਆਂ ਉਹ ਚੈੱਕ ਕਰੋ ਜੀ। ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਕੋਠੀ ਨੂੰ ਖਰੀਦਣ ਤੋਂ ਬਾਅਦ 1 ਰੁਪਿਆ ਕੋਠੀ ਤੇ ਲਾਉਣ ਦੀ ਲੋੜ ਹੈ ਨਹੀਂ। ਮਾਲਕ ਕਹਿੰਦੇ ਨੇ ਸਾਰਾ ਕੰਮ ਮੌਕੇ ਦਾ ਕਰਵਾ ਰੱਖਿਆ, ਜਿੰਨਾ ਵੀ ਕੰਮ ਹੁੰਦਾ ਜੀ ਟਾਈਲਾਂ ਤੋਂ ਲੈ ਕੇ ਰੰਗ ਦਾ ਕੰਮ, ਨਾ ਤਾਂ ਆਪਾਂ ਨੂੰ ਇੱਕ ਵੀ ਪਰਸੈਂਟ ਕਿਸੇ ਪਾਸੋਂ ਰੰਗ ਲਿਆ ਹੋਇਆ ਮਿਲਣਾ, ਨਾ ਹੀ ਕੋਈ ਆਪਾਂ ਨੂੰ ਕੰਮ ਕਰਵਾਉਣ ਦੀ ਲੋੜ ਹੈ ਜੀ। ਤੇ ਜਿਹੜਾ ਆਪਾਂ ਕਮਰਾ ਦੇਖਿਆ ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਦੇਖਣ ਨੂੰ ਮਿਲੂਗਾ। ਤੁਸੀਂ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ। ਬਾਕੀ ਟਾਈਲਾਂ ਦਾ ਕੰਮ ਤੁਸੀਂ ਚੈੱਕ ਕਰੋ ਜੀ, ਥੱਲੇ ਜਿਹੜੀਆਂ ਟਾਈਲਾਂ ਲੱਗੀਆਂ ਹੋਈਆਂ, ਟਾਈਲਾਂ ਜਿਹੜੀਆਂ ਲੱਗੀਆਂ ਹੋਈਆਂ ਮਾਲਕ ਨੇ ਪਰੋਕਸੀ ਪਵਾ ਕੇ ਟਾਈਲਾਂ ਲਵਾਈਆਂ ਹੋਈਆਂ ਸੀ। ਵਧੀਆ ਲੋਬੀ ਆਪਾਂ ਨੂੰ ਮਿਲ ਜੂਗੀ ਤੇ ਡਰਾਇੰਗ ਏਰੀਆ ਵਧੀਆ ਮਿਲ ਜੂਗਾ।
ਤੇ ਕੰਧਾਂ ਤੇ ਜਿਹੜਾ ਰੰਗ ਤੁਸੀਂ ਚੈੱਕ ਕਰ ਹੀ ਲਿਆ ਸੀ, ਬਾਕੀ ਲੋਬੀ ਤੁਸੀਂ ਚੈੱਕ ਕਰ ਹੀ ਰਹੇ ਹੋ। ਤੇ ਸੈਕਿੰਡ ਜਿਹੜਾ ਬੈੱਡਰੂਮ ਹੈ ਉਹ ਵੀ ਤੁਹਾਨੂੰ ਦਿਖਾ ਦਿੰਦਾ ਸੀ, ਡਰਾਇੰਗ ਏਰੀਆ ਉਹ ਵੀ ਤੁਹਾਨੂੰ ਦੇਖਣ ਨੂੰ ਮਿਲ ਚੁੱਕਾ ਸੀ। ਤੇ ਬਾਹਰਲੀ ਸਾਈਡ ਆਪਾਂ ਨੂੰ ਇੱਕ ਸਟੋਰ ਏਰੀਆ ਦੇਖਣ ਨੂੰ ਮਿਲੂਗਾ ਤੇ ਤੁਹਾਨੂੰ ਆਪਾਂ ਦਿਖਾ ਵੀ ਦਿੰਦੇ ਹਾਂ ਜੀ। ਬਾਕੀ ਕੋਠੀ ਜਦੋਂ ਤੁਸੀਂ ਖਰੀਦੋਗੇ ਉਹਨੂੰ ਤੁਸੀਂ ਕੀ ਬਣਾਉਣਾ ਜੀ ਉਹ ਤੁਹਾਡੀ ਇੱਛਾ ਜੀ। ਇਹਨੂੰ ਤੁਸੀਂ ਬਾਹਰਲੀ ਸਾਈਡ ਡਰਾਇੰਗ ਏਰੀਆ ਬਣਾਉਣਾ ਜੀ, ਇਹਨੂੰ ਡਰਾਇੰਗ ਏਰੀਆ ਵੀ ਬਣਾ ਸਕਦੇ ਹੋ। ਬਾਕੀ ਇਹਨੂੰ ਰੱਖਣਾ ਜੀ ਸਟੋਰ ਏਰੀਆ, ਤਾਂ ਸਟੋਰ ਵਾਸਤੇ ਵੀ ਵਧੀਆ ਜੀ, ਕਿਉਂਕਿ ਉੱਤੇ ਸੈਲਫ ਵੀ ਇਹਨਾਂ ਨੇ ਪਵਾਈ ਹੋਈ ਹੈ ਜੀ। ਬਾਕੀ ਹੁਣ ਚੱਲਦੇ ਹਾਂ ਜੀ ਆਪਾਂ ਪਰਲੀ ਸਾਈਡ ਤੇ ਜਿਹੜਾ ਸਟੋਰ ਆਪਾਂ ਨੂੰ ਦੇਖਣ ਨੂੰ ਮਿਲੂਗਾ ਉਹਨੂੰ ਬਾਹਰਲੀ ਸਾਈਡ ਤੋਂ ਵੀ ਗੇਟ ਲੱਗਦਾ ਤੇ ਲੋਬੀ ਦੇ ਅੰਦਰੋਂ ਵੀ ਲੱਗਦਾ ਜੀ। ਬਾਕੀ ਹੁਣ ਤੁਸੀਂ ਚੈੱਕ ਕਰੋ ਜੀ ਡਰਾਇੰਗ ਏਰੀਆ, ਵਾਲਪੇਪਰ ਦਾ ਕੰਮ ਬਹੁਤ ਵਧੀਆ ਹੋਇਆ। ਬਾਕੀ ਤੁਸੀਂ ਕੱਲੀ ਕੱਲੀ ਚੀਜ਼ ਇੱਕ ਵਾਰੀ ਦੇਖੋ ਜੀ, ਬਹੁਤ ਸੋਹਣੀ ਕੋਠੀ ਆਪਾਂ ਤੁਹਾਡੇ ਖਾਤਰ ਅੱਜ ਇਹ ਲੈ ਕੇ ਪਹੁੰਚੇ ਹਾਂ। ਕੰਮ ਬਹੁਤ ਚਾਵਾਂ ਨਾਲ ਮਾਲਕ ਨੇ ਕਰਵਾਇਆ ਹੋਇਆ ਸੀ ਤੇ ਵੇਚਣੀ ਵੀ ਬਹੁਤ ਵਧੀਆ ਰੇਟ ਤੇ ਹੈ। ਜੇ ਆਪਾਂ ਇੱਕ ਡਿਮਾਂਡ ਦੀ ਗੱਲ ਕਰੀਏ ਤਾਂ ਕੁੱਲ 18 ਲੱਖ ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਸੀ, ਤੁਹਾਡੇ ਚੋਂ ਬਹੁਤ ਸਾਰਿਆਂ ਨੇ ਕਮੈਂਟ ਕੀਤੇ ਸੀਗੇ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਕਮੈਂਟ ਪਾਏ ਸੀਗੇ, ਤੁਹਾਡੇ ਕਮੈਂਟ ਨੂੰ ਦੇਖ ਕੇ ਆਪਾਂ ਕੋਠੀ ਅੱਜ ਇਹ ਲੈ ਕੇ ਪਹੁੰਚੇ ਹਾਂ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ, ਡਿਸਟ੍ਰਿਕਟ ਮੋਗਾ ਇਹਨਾਂ ਨੂੰ ਲੱਗਦਾ ਸੀ, ਮੋਗੇ ਏਰੀਆ ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਫਤਿਹਗੜ੍ਹ ਕੋਰੋਟਾਣਾ ਮਾਲਕ ਦਾ ਏਰੀਆ ਗਾ, ਫਤਿਹਗੜ੍ਹ ਕੋਰੋਟਾਣਾ ਇਹਨਾਂ ਦਾ ਪਿੰਡ ਹੈਗਾ ਤੇ ਇਹਨਾਂ ਦਾ ਜ਼ਿਲ੍ਹਾ ਮੋਗਾ ਲੱਗਦਾ, ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ। ਤੇ 18 ਲੱਖ ਰੁਪਈਆ ਡਿਮਾਂਡ ਹੈ ਜੀ। ਬਾਕੀ ਕੀ ਕੁਛ ਘਰ ਦੇ ਅੰਦਰ ਹੈਗਾ ਉਹ ਤੁਹਾਨੂੰ ਪਤਾ ਲੱਗ ਹੀ ਗਿਆ ਸੀ। 18 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਤੇ ਜਿਹੜਾ ਤੁਹਾਨੂੰ ਨੰਬਰ ਮੈਂ ਦਿੰਦਾ ਸੀ, ਇਹਨਾਂ ਨੂੰ ਤੁਸੀਂ ਗੱਲ ਕਰ ਸਕਦੇ ਹੋ, ਮਾਲਕ ਦਾ ਨੰਬਰ ਹੈ ਜੀ, ਇਹਨਾਂ ਨਾਲ ਗੱਲ ਕਰ ਲਿਓ 9417914581। ਤੇ ਦੂਜਾ ਨੰਬਰ ਹੈ ਜੀ 9478828334। ਦੋ ਨੰਬਰ ਮਾਲਕ ਨੇ ਦਿੱਤੇ ਹੈ ਜੀ। ਇਹ ਜਿਹੜੇ ਨੰਬਰ ਨੇ, ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ ਜੀ 18 ਲੱਖ ਦੀ, ਇਹਨਾਂ ਦੇ ਨੰਬਰ ਹੈ ਜੀ। 3 ਲੱਖ ਦਾ ਘਰ ਸਮਝ ਕੇ ਇਹਨਾਂ ਨਾਲ ਤੁਸੀਂ ਗੱਲ ਨਾ ਕਰਿਓ ਜੀ। ਜਿਹੜਾ 3 ਲੱਖ ਦਾ ਘਰ ਹੈ ਉਹਦੀ ਆਪਾਂ ਅੱਗੇ ਗੱਲ ਕਰਾਂਗੇ। ਜਿਹੜਾ 18 ਲੱਖ ਰੁਪਈਆ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਕੋਠੀ 18 ਲੱਖ ਦੀ ਇਹ, ਤੇ ਇਸ ਕੋਠੀ ਦੀ ਆਪਾਂ ਗੱਲਬਾਤ ਫਿਲਹਾਲ ਕਰ ਰਹੇ ਹਾਂ ਜੀ। ਤੇ ਮੋਬਾਈਲ ਨੰਬਰ ਤੁਹਾਨੂੰ ਮਿਲ ਗਿਆ ਜੀ, ਗੱਲ ਤੁਸੀਂ ਕਰ ਸਕਦੇ ਹੋ। ਤੇ ਜਿਨ੍ਹਾਂ ਦੀ ਫਰਮਾਇਸ਼ ਤੇ ਆਪਾਂ ਕੋਠੀ ਇਹ ਲੈ ਕੇ ਪਹੁੰਚੇ ਹਾਂ, ਉਹਨਾਂ ਦੇ ਤੁਹਾਨੂੰ ਮੈਂ ਨਾਮ ਵੀ ਦੱਸ ਦੇਣਾ ਸੀ। ਪਹਿਲਾ ਜਿਹੜਾ ਕਮੈਂਟ ਆਪਣੇ ਕੋਲੇ ਪਹੁੰਚੇਗਾ ਦਰਸ਼ਨ ਕੌਰ ਹੈ ਜੀ। ਦਰਸ਼ਨ ਕੌਰ ਇਹਨਾਂ ਦਾ ਨਾਮ ਹੈ ਜੀ, ਮੇਰੀ ਭੈਣ ਨੇ, ਤੇ ਇਹਨਾਂ ਨੇ ਮੋਗੇ ਸਾਈਡ ਤੋਂ ਕਿਹਾਗਾ ਘਰ ਵਾਸਤੇ, ਤੇ ਆਪਾਂ ਇਹਨਾਂ ਦੀ ਫਰਮਾਇਸ਼ ਤੇ ਲੈ ਕੇ ਪਹੁੰਚੇ ਹਾਂ ਜੀ। ਬਾਕੀ ਤੁਸੀਂ ਕਮੈਂਟ ਕੀਤਾ ਮੇਰੀ ਭੈਣ, ਬਹੁਤ ਬਹੁਤ ਧੰਨਵਾਦ ਜੀ।
ਤੇ ਜਿਹੜਾ ਸੈਕਿੰਡ ਕਮੈਂਟ ਹੈ ਜੀ, ਇਹਨਾਂ ਨੇ ਮੋਗੇ ਏਰੀਏ ਚੋਂ ਕਿਹਾ ਸੀਗਾ ਤੇ ਮੋਗੇ ਏਰੀਆ ਚੋਂ ਆਪਾਂ 18 ਲੱਖ ਦੀ ਕੋਠੀ ਵਧੀਆ ਲੈ ਕੇ ਪਹੁੰਚੇ ਹਾਂ ਜੀ। ਵੀਰਪਾਲ ਸ਼ੇਰਗਿੱਲ ਇਹਨਾਂ ਦਾ ਨਾਮ ਹੈਗਾ ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਕਮੈਂਟ ਪਾਇਆ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਤੁਸੀਂ ਕਮੈਂਟ ਕੀਤਾ, ਬਹੁਤ ਬਹੁਤ ਸ਼ੁਕਰੀਆ ਜੀ। ਬਾਕੀ 3 ਲੱਖ ਦਾ ਜਿਹੜਾ ਘਰ ਆਪਾਂ ਲੈ ਕੇ ਪਹੁੰਚੇ ਹਾਂ, ਉਹਦੀ ਆਪਾਂ ਹੁਣ ਗੱਲ ਕਰਦੇ ਹਾਂ ਜੀ। ਬਾਕੀ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਹੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਜੇ ਤੁਸੀਂ ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ, ਨਾਲ ਦੀ ਨਾਲ ਜ਼ਰੂਰ ਕਰ ਦਿਓ। ਜਿਹੜਾ 3 ਲੱਖ ਦਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ, ਉਹਦੀ ਆਪਾਂ ਹੁਣ ਗੱਲ ਕਰਦੇ ਹਾਂ। ਪਹਿਲਾਂ ਤਾਂ ਤੁਸੀਂ ਗਲੀ ਚੈੱਕ ਕਰੋ ਜੀ, ਗਲੀ ਜਿਹੜੀ ਲੱਗਦੀ ਆ ਖੁੱਲੀ ਡੁੱਲੀ ਆਪਾਂ ਨੂੰ ਗਲੀ ਦੇਖਣ ਨੂੰ ਮਿਲ ਜੂਗੀ। ਜੇ ਆਪਾਂ ਲੰਬਾਈ ਚੌੜਾਈ ਦੀ ਗੱਲ ਕਰੀਏ, ਜਿਹੜਾ ਘਰ ਆਪਾਂ ਇਹ ਤੁਹਾਨੂੰ ਦਿਖਾ ਰਹੇ ਹਾਂ ਜੀ 3 ਲੱਖ ਦਾ ਘਰ ਹੈ, ਇਹਦੀ ਲੰਬਾਈ ਚੌੜਾਈ ਹੈਗੀ ਹੈ ਜੀ 15 ਬਾਈ 30। ਬਾਕੀ ਕਮਰੇ ਵਧੀਆ ਬਣੇ ਹੋਏ ਨੇ ਜੀ, ਕਮਰਿਆਂ ਦੀ ਵੀਡੀਓ ਤੁਸੀਂ ਦੇਖ ਲਓ ਜੀ। ਆਪਣੇ ਕੋਲੇ ਵੀਡੀਓ ਮਾਲਕ ਨੇ ਬਹੁਤ ਵਧੀਆ ਬਣਾ ਕੇ ਭੇਜੀ ਆ, ਸਾਰਾ ਕੁਝ ਇਹਨਾਂ ਨੇ ਦਿਖਾਇਆਗਾ ਤੇ ਸਾਰਾ ਕੁਝ ਆਪਾਂ ਤੁਹਾਨੂੰ ਦਿਖਾ ਵੀ ਰਹੇ ਹਾਂ ਜੀ। ਵਧੀਆ ਆਪਾਂ ਨੂੰ ਰਸੋਈ ਦੇਖਣ ਨੂੰ ਮਿਲ ਜੂਗੀ, ਵਧੀਆ ਦੋ ਕਮਰੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ ਤੇ ਫਲੱਸ਼ ਵਗੈਰਾ ਵਧੀਆ ਬਣੀ ਹੋਈ ਹੈ ਜੀ, ਬਾਥਰੂਮ ਏਰੀਆ ਵਧੀਆ ਬਣਿਆ ਹੋਇਆ। ਬਾਕੀ ਜੇ ਆਪਾਂ ਰੇਟ ਦੀ ਗੱਲ ਕਰੀਏ, ਬਹੁਤ ਘੱਟ ਰੇਟ ਮਾਲਕ ਨੇ ਕਿਹਾ, ਕੁੱਲ 3 ਲੱਖ ਰੁਪਇਆ ਮਾਲਕ ਨੇ ਕਿਹਾ। ਬਾਕੀ ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਰੇਟ ਕਰ ਲਾਂਗੇ। ਜੇ ਕਿਸੇ ਨੂੰ ਘਰ ਪਸੰਦ ਆਉਂਦਾ ਜੀ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤਾਂ ਮਾਲਕ ਦਾ ਪਿੰਡ ਹੈਗਾ ਜੀ ਧੂੜਕੋਟ, ਜ਼ਿਲ੍ਹਾ ਫਰੀਦਕੋਟ ਹੈ ਜੀ। ਤੇ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ ਜੀ, ਪਾਣੀ ਵਾਸਤੇ ਮੋਟਰ ਲੱਗੀ ਹੋਈ ਆ ਤੇ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ ਮਾਲਕ ਦਾ 98785 ਤੇ 57423। ਮਾਲਕ ਨਾਲ ਗੱਲ ਕਰ ਸਕਦੇ ਹੋ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਰਨੀ ਹੋਈ। ਬਾਕੀ ਮੈਨੂੰ ਦੱਸੋ ਜੀ ਹੁਣ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਘਰ ਪਸੰਦ ਆਇਆ ਇਹ 3 ਲੱਖ ਦਾ, ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਅਗਲੀ ਵੀਡੀਓ ਜੇ ਤੁਹਾਨੂੰ ਤੁਹਾਡੇ ਏਰੀਆ 'ਚੋਂ ਚਾਹੀਦੀ ਹੈ ਤਾਂ ਕਮੈਂਟ ਕਰੋ ਜੀ ਕਿਹੜੇ ਏਰੀਆ 'ਚੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ ਹੈ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਤੇ ਅਗਲੀ ਵੀਡੀਓ 'ਚ ਜੇ ਤੁਸੀਂ ਐਡ ਕਰਵਾਉਣੀ ਹੈ, ਘਰ ਕੋਠੀ ਮਕਾਨ ਹੈ ਤੁਹਾਡੇ ਕੋਲੇ ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲੇ ਭੇਜੋ, ਜਮਾ ਫ੍ਰੀ 'ਚ ਆਪਾਂ ਐਡ ਲਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ। ਬਾਕੀ ਆਪਣਾ WhatsApp number ਤੁਹਾਨੂੰ ਮਿਲੇਗਾ ਜੀ ਉੱਤੇ, ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ। ਫੋਟੋਆਂ ਜਾਣਕਾਰੀ ਵੀਡੀਓ ਆਪਣੇ ਕੋਲੇ ਭੇਜ ਦਿਓ ਬਸ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।